ਜਿਹੜਾ ਅਸਲੀ ਧਨ ਹੈ ਨਾਮ, ਸਵਾਸ, ਉਹਦੀ ਕਦਰ ਸਾਨੂੰ। ਤੇ ਸਵਾਸ ਮਹਾਰਾਜ ਨੇ ਗੁਰਬਾਣੀ ਦੱਸਿਆ ਵੀ ਤੁਹਾਡੀ ਜਿਹੜੀ ਸ੍ਰਿਸ਼ਟੀ ਹੈ ਨਾ, ਇਹਦਾ ਸੋਨਾ ਚਾਂਦੀ ਪੈਸਾ ਇੱਕ ਪਾਸੇ ਤੇ ਸਾਡਾ ਨਾ ਸਵਾਸ ਇੱਕ ਪਾਸੇ, ਤੇ ਇਹ ਸਵਾਸ ਤਾਂ ਬਰਾਬਰ ਵੀ ਨਹੀਂ ਹੈ ਸੰਸਾਰ ਦੀ ਸੋਨਾ ਚਾਂਦੀ ਪੈਸਾ ਚਾਹੀਦਾ ਜ਼ਰੂਰ ਹੈ ਲੋੜ ਮੁਤਾਬਕ। ਤੇ ਮਹਾਰਾਜ ਕਹਿੰਦੇ ਮੇਨ ਤਾਂ ਸਾਡਾ ਸਵਾਸ ਹੈ, ਤੇ ਸਵਾਸਾਂ ਨੂੰ ਬਚਾਉਣਾ ਜਦੋਂ ਆਪਾਂ ਸਿੱਖ ਗਏ, ਉਹ ਅੰਦਰ ਹੀ ਬੈਠਾ ਹੈ, ਉਹ ਤੋਲਦਾ ਹੈ। ਮਾਲਕ ਕਹਿੰਦੇ ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ।
ਹੂੰ
ਜਿੰਨੇ ਸਵਾਸ ਸਾਡੇ ਜਮ੍ਹਾਂ ਹੋ ਗਏ ਪਏ ਨੂੰ ਹੁਣ ਆਪਾਂ ਅੰਮ੍ਰਿਤ ਰਸ ਦੇ ਦਈਏ ਆਪਣੇ ਬੱਚੇ ਨੂੰ, ਫਿਰ ਅੰਮ੍ਰਿਤ ਰਸ ਦੇਣਾ ਸ਼ੁਰੂ ਹੋ ਜਾਂਦਾ।
ਹੂੰ
ਮਹਾਰਾਜ ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਾ ਨਾਨਕ ਨਾਮ। ਜਦੋਂ ਅੰਮ੍ਰਿਤ ਰਸ ਆਉਣ ਲੱਗ ਜਾਂਦਾ ਫਿਰ ਸਾਡਾ ਮਨ ਹੋਰ ਤਕੜਾ ਹੋਣ ਲੱਗ ਪੈਂਦਾ, ਫਿਰ ਭਰੋਸਾ ਵੱਧ ਜਾਂਦਾ ਸਾਡਾ ਵੀ ਆਪਾਂ ਹੁਣ ਮਾਲਕ ਨੂੰ ਮਿਲੀਏ।
ਹੂੰ
ਫਿਰ ਅੰਦਰੋਂ ਫਿਰ ਆਵਾਜ਼ਾਂ ਦੇਣ ਲੱਗ ਜਾਂਦਾ, ਜਿਹਨੂੰ ਨਾਮ ਕਹਿੰਦੇ ਆ। ਮਹਾਰਾਜ ਕਹਿੰਦੇ ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ, ਸ਼ਬਦ ਚੱਲ ਪੈਂਦੇ, ਨਾਮ ਚੱਲ ਪੈਂਦਾ। ਫਿਰ ਨਾਮ ਨੂੰ ਸੁਣਦੇ ਰਹਿਣਾ, ਆਪਾਂ ਭਗਤੀ ਕਰਨੀ, ਸੁਣ ਸੁਣ ਨਾਮ ਪ੍ਰੀਤਮ ਤੁਮਾਰਾ ਪ੍ਰਭ ਪੇਖਣ ਕਾ ਚਾਉ। ਫਿਰ ਮਨ ਬੈਰਾਗੀ ਹੋ ਜਾਂਦਾ ਵੀ ਮਾਲਕਾ ਫਿਰ ਹੁਣ ਦਰਸ਼ਨ ਦੇ। ਫਿਰ ਜਿਹੜੇ ਸੰਤ ਹੁੰਦੇ ਨੇ, ਗੁਰਸਿੱਖ ਹੁੰਦੇ ਨੇ, ਉਹ ਫਿਰ ਸਮਝਾਉਂਦੇ ਕਿ ਪੁੱਤ ਸਹਿਜ ਦਾ ਮਾਰਗ, ਸਹਿਜੇ ਸਹਿਜੇ ਚਲੋ, ਜ਼ਿਆਦਾ ਬੈਰਾਗ ਕਰਨ ਦੇ ਨਾਲ ਸਰੀਰ ਖਰਾਬ ਹੋ ਜਾਂਦਾ। ਮਹਾਰਾਜ ਨੇ ਦੱਸਿਆ ਵੀ ਜਿਹੜਾ ਸਰੀਰ ਹੈ ਇਹਦਾ ਵੀ ਧਿਆਨ ਰੱਖਣਾ ਆਪਾਂ, ਕਿਉਂਕਿ ਇਹਦੇ ਵਿੱਚ ਪਰਮਾਤਮਾ ਵੱਸਦਾ ਹੈ। ਇਹਨੂੰ ਟਾਈਮ ਨਾਲ ਰੋਟੀ, ਟਾਈਮ ਨਾਲ ਪਾਣੀ, ਨਹਾਉਣਾ ਧੁਆਉਣਾ ਸਾਡੀ ਮਨ ਦੀ ਡਿਊਟੀ ਹੈ।
ਹੂੰ
ਇਹਦੇ ਵਿੱਚ ਲੱਖਾਂ ਜੀਵ ਵੱਸਦੇ ਨੇ, ਇਹਨੂੰ ਨਗਰੀ ਕਿਹਾ। ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਟਾਈਮ ਨਾਲ ਰੋਟੀ ਪਾਣੀ, ਐਕਸਰਸਾਈਜ਼।
ਇਹ ਬੰਦੇ ਦਾ ਸਰੀਰ ਨਗਰੀ ਹੈ ਪੂਰੀ?
ਹਾਂ, ਇੱਕ ਨਗਰੀ ਹੈ, ਇਹਦੇ ਵਿੱਚ ਬਹੁਤ ਜੀਵ ਵੱਸਦੇ ਨੇ।
ਬੰਦਾ ਇਕੱਲਾ ਜੀਵ ਨਹੀਂ ਹੈ? ਮਤਲਬ ਇਹ ਸਰੀਰ ਦੇ ਵਿੱਚ ਮੈਂ ਇਕੱਲਾ ਜੀਵ ਨਹੀਂ ਹਾਂ, ਮੇਰੇ ਨਾਲ ਬੜੇ।
ਹਾਂ, ਇਹਦੇ ਵਿੱਚ ਨਹੀਂ, ਉੱਤੇ ਮਨ ਹੈ, ਮਨ ਇਹ ਸਰੀਰ ਦਾ ਰਾਜਾ ਹੈ। ਮਹਾਰਾਜ ਕਹਿੰਦੇ ਜਿਹੜਾ ਮਨ ਹੈ ਉਹ ਸਰੀਰ ਦਾ ਰਾਜਾ ਹੈ। ਇਹ ਮਨ ਜਿਹੜਾ ਹੈ ਸਰੀਰ ਦਾ ਰਾਜਾ ਹੈ। ਇਹ ਮਨ ਜਿਹੜੀ ਸਰੀਰ ਹੈ ਨਗਰੀ ਹੈ। ਮਹਾਰਾਜ ਗੁਰ ਬਿਨ ਕੌਣ ਸਮਝਾਈਐ ਮਨ ਰਾਜਾ ਸੁਲਤਾਨ। ਮਨ ਇਹ ਸਰੀਰ ਦਾ ਰਾਜਾ ਹੈ। ਜਿਹਨੂੰ ਆਪਾਂ ਕਹਿੰਦੇ ਆਪਾਂ ਖਾਲਸਾ ਰਾਜ ਕਰਨਾ ਹੈ, ਖਾਲਸਾ ਸਾਡਾ ਮਨ ਹੈ, ਉਹ ਸਰੀਰ ਤੇ ਨਗਰੀ ਤੇ ਰਾਜ ਕਰਨਾ ਸਿੱਖਣਾ ਆਪਾਂ ਕਿਵੇਂ ਆਪਾਂ ਇਹ ਨਗਰੀ ਤੇ ਰਾਜ ਕਰਨਾ। ਇਹ ਸਾਡੇ ਕਰਿੰਦੇ ਨੇ, ਸਾਨੂੰ ਰਾਜ ਕਰਨ ਵਾਸਤੇ ਕਾਲ ਨੇ ਦਿੱਤੇ ਪੰਜ ਸਾਡੇ ਨੌਕਰ ਨੇ।
ਹੂੰ
ਪਰ ਜਦੋਂ ਮਨ ਸੋ ਜਾਂਦਾ ਹੈ ਫਿਰ ਨੌਕਰ ਆਪਣੇ ਹੱਥ ਚਾਬੀ ਲੈ ਲੈਂਦੇ ਤੇ ਉਹ ਫਿਰ ਇਹਦਾ ਗਲਤ ਇਸਤੇਮਾਲ ਕਰਦੇ ਆ। ਕਦੇ ਕਾਮ ਇਹਨੂੰ ਫੜ ਕੇ ਲੈ ਜਾਂਦਾ, ਕਦੇ ਕ੍ਰੋਧ ਇਹਦਾ ਗਲਤ ਇਸਤੇਮਾਲ ਕਰਦਾ ਸਰੀਰ ਦਾ, ਕਦੇ ਲੋਭ ਗਲਤ ਇਸਤੇਮਾਲ ਕਰਦਾ, ਕਦੇ ਮੋਹ, ਕਦੇ ਹੰਕਾਰ। ਤੇ ਸਜ਼ਾ ਮਿਲਦੀ ਸਾਡੇ ਮਨ ਨੂੰ।
ਹੂੰ
ਪਰਮਾਤਮਾ ਨੇ ਜੇ ਸਾਡਾ ਥੱਲੇ ਵਾਲੇ ਗਲਤ ਕੰਮ ਕਰਦੇ ਹੋਣ ਨਾ, ਤੇ ਸਾਡੇ ਮੁੱਖ ਮੰਤਰੀ ਤੋਂ ਹਿਸਾਬ ਲਿਆ ਜਾਏਗਾ ਵੀ ਤੇਰੇ ਰਾਜ 'ਚ ਇਹ ਗਲਤ ਕੰਮ ਹੋ ਰਿਹਾ, ਉਸ ਜੀਵ ਨੂੰ ਥੋੜ੍ਹੀ ਪੁੱਛਣਾ ਉਹਨੇ। ਇਸ ਕਰਕੇ ਮਨ ਸਾਡਾ ਸਰੀਰ ਦਾ ਰਾਜਾ ਹੈ। ਇਹ ਪੰਜ ਸਾਡੇ ਨੌਕਰ ਨੇ। ਪਰ ਇਹ ਕੀ ਹੈ, ਸੌਣ ਕਰਕੇ, ਮਨ ਸੌਣ ਕਰਕੇ ਇਹ ਰਾਜੇ ਬਣ ਗਏ ਨੇ ਪੰਜ ਹਜ਼ਾਰ।
ਤੁਸੀਂ ਗੱਲ ਕਹੀ, ਆਪਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਗੱਲ ਕਰਦੇ ਹਾਂ, ਤਾਂ ਕ੍ਰੋਧ ਨਾ ਬੜਿਆਂ ਨੂੰ ਆਉਂਦਾ। ਮੈਂ ਕਈ ਇਹੋ ਜਿਹੇ ਗੁਰਸਿੱਖ ਵੀ ਦੇਖੇ ਨੇ ਜਿਹੜੇ ਗੁਰਬਾਣੀ ਪੜ੍ਹਦੇ ਆ, ਜਿਨ੍ਹਾਂ ਨੂੰ ਗੁਰਬਾਣੀ ਦੀ ਸਮਝ ਹੁੰਦੀ ਹੈ, ਪਰ ਤਾਂ ਵੀ ਉਹਨਾਂ ਨੂੰ ਕ੍ਰੋਧ ਬਹੁਤ ਆਉਂਦਾ ਹੁੰਦਾ। ਇਹਦੇ ਪਿੱਛੇ ਕੀ ਕਾਰਨ ਹੈ?
ਹਾਂਜੀ, ਇਹਦਾ ਕਾਰਨ ਇਹ ਹੈ ਵਾਹਿਗੁਰੂ ਜੀ, ਉਹ ਆਪਣੀ ਮੱਤ ਦੁਆਰਾ ਭਗਤੀ ਕਰ ਰਹੇ। ਜਿਹੜੀ ਭਗਤੀ ਹੈ, ਗੁਰਬਾਣੀ ਗੁਰੂ ਸਾਨੂੰ ਸਮਝਾਉਂਦੇ ਨੇ ਕਿ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਇਸ ਸੰਸਾਰ ਦੀ ਚਾਹੇ ਮੈਂ ਪੀ ਐਚ ਡੀ ਕਰ ਲਵਾਂ, ਪਰ ਜੇ ਮੈਂ ਆਪਣਾ ਬ੍ਰਹਮ ਗਿਆਨ ਕਿਸੇ ਗੁਰਸਿੱਖ ਤੋਂ ਗੁਰਬਾਣੀ ਗੁਰੂ ਦਾ ਸਿੱਖਿਆ ਨਹੀਂ ਨਾ, ਤੇ ਇਹ ਜਿਹੜਾ ਮੇਰਾ ਪ੍ਰੈਕਟੀਕਲ ਹੈ ਫਿਰ ਇਹ ਅਧੂਰਾ ਹੋ ਜਾਏਗਾ। ਜਿਹੜੇ ਗੁੱਸਾ ਕਰਦੇ ਨੇ ਉਹਨਾਂ ਦਾ ਪ੍ਰੈਕਟੀਕਲ ਨਹੀਂ ਹੈ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ ਕਿ ਜਿਹੜਾ ਗੁੱਸਾ ਹੈ, ਕ੍ਰੋਧ ਹੈ, ਉਹ ਸਰੀਰ ਦੀ ਜੜ੍ਹ ਵੱਢ ਦਿੰਦਾ, ਸਰੀਰ ਨੂੰ ਰੋਗ ਲਾਉਂਦਾ। ਤੇ ਮਹਾਰਾਜ ਕਹਿੰਦੇ ਵੀ ਕ੍ਰੋਧ ਸਾਨੂੰ ਆਉਂਦਾ ਕਿਉਂ ਹੈ? ਕ੍ਰੋਧ ਜਦੋਂ ਸਾਨੂੰ ਤਾਂ ਆਉਂਦਾ ਹੈ ਜਦੋਂ ਸਾਡੀ ਕੋਈ ਗੱਲ ਨਹੀਂ ਮੰਨਦਾ, ਤੇ ਦੂਜਾ ਜਦੋਂ ਸਾਤੋਂ ਕੁਛ ਖੋਹੰਦਾ ਹੈ, ਤੀਜਾ ਆਪਾਂ ਕਿਸੇ ਦੇ ਰਾਜ ਕਰਨਾ ਹੋਵੇ ਤਾਂ ਕ੍ਰੋਧ ਆਉਂਦਾ ਹੈ। ਤੇ ਮਹਾਰਾਜ ਦੱਸਦੇ ਵੀ ਤੁਹਾਨੂੰ ਤੁਹਾਡਾ ਦੇਸ਼ ਹੀ ਨਹੀਂ ਹੈ, ਇਹ ਤੇ ਪਰਾਇਆ ਦੇਸ਼ ਹੈ, ਇੱਥੇ ਤੁਸੀਂ ਪ੍ਰਾਹੁਣਚਾਰੀ ਦੇ ਰੂਪ ਵਿੱਚ ਆਓ, ਆ ਕੇ ਆਪਣਾ ਇੱਥੇ ਕੰਮ ਕਰੋ। ਜੋ ਮਾਲਕ ਨੇ ਰਾਤ ਨੂੰ ਸਾਨੂੰ ਡਿਊਟੀ ਲਾਉਂਦਾ ਮਾਲਕ ਵੀ ਤੁਸੀਂ ਦਿਨੇ ਇਹ ਕੰਮ ਕਰਨਾ ਪੂਰਾ, ਉਹ ਕੰਮ ਕਰੋ ਤੇ ਕੰਮ ਕਰਦੇ ਕਰਦੇ ਪਰਮਾਤਮਾ ਵੱਲ ਧਿਆਨ ਰੱਖਦੇ ਰੱਖਦੇ ਨਾਮ ਵਿੱਚ ਸਮਾਓ ਤੇ ਪਰਮਾਤਮਾ ਤੱਕ ਸ਼ਾਮ ਨੂੰ ਫਿਰ ਚਲੇ ਜਾਓ, ਜਿਹਨੂੰ ਦਿਵਸ ਰਾਤ ਦੋਇ ਦਾਈ ਦਾ ਖੇਲਾ ਸਗਲ ਜਗ। ਦੂਸਰਾ ਜਿਹੜਾ ਇਹ ਕ੍ਰੋਧ ਆਉਂਦਾ ਹੈ ਉਹ ਤਾਂ ਆਉਂਦਾ ਜਦੋਂ ਸਾਡਾ ਪ੍ਰੈਕਟੀਕਲ ਨਹੀਂ ਹੈ। ਜਦੋਂ ਆਪਾਂ ਦਾ ਪ੍ਰੈਕਟੀਕਲ ਹੋ ਗਿਆ ਫਿਰ ਸਾਨੂੰ ਬੇਗਾਨਾ ਕੋਈ ਦਿਖਣਾ ਨਹੀਂ ਹੈ। ਦੇਖੋ ਕ੍ਰੋਧ ਕਰਨੇ ਵਾਲੀ ਕਿੱਡੀ ਵੱਡੀ ਗੱਲ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ। ਜਦੋਂ ਤੱਤੀ ਤਵੀ ਤੇ ਬਿਠਾਇਆ, ਸਾਈਂ ਮੀਆਂ ਮੀਰ ਜੀ ਸੀਗੇ, ਉਹ ਗੁਰੂ ਮਹਾਰਾਜ ਤੋਂ ਗੁਰਮੰਤਰ ਲੈ ਕੇ ਉਹਨਾਂ ਨੇ ਪਰਮਾਤਮਾ ਨੂੰ ਮਿਲੇ ਤੇ ਉਹਨਾਂ ਨੂੰ ਵੀ ਕ੍ਰੋਧ ਰੋਸ ਆਇਆ, ਕ੍ਰੋਧ ਨਹੀਂ ਰੋਸ ਆਇਆ ਕਿ ਮਹਾਰਾਜ ਮੈਨੂੰ ਹੁਕਮ ਕਰੋ ਮੈਂ ਦਿੱਲੀ ਤੇ ਲਾਹੌਰ ਨੂੰ ਮਿਲਾ ਦਿਆਂ ਆਪਸ ਵਿੱਚ, ਮਤਲਬ ਇੰਨੀ ਸ਼ਕਤੀ। ਤੇ ਮਹਾਰਾਜ ਕਹਿੰਦੇ ਵੀ ਸਾਈਂ ਮੀਆਂ ਮੀਰ ਜੀ ਤੁਸੀਂ ਇੰਨੀ ਸ਼ਕਤੀ ਕਿੱਥੋਂ ਲਈ? ਕਹਿੰਦੇ ਮਹਾਰਾਜ ਤੁਸੀਂ ਗੁਰਮੰਤਰ ਦੱਸਿਆ, ਪ੍ਰੈਕਟੀਕਲ ਕਰਾਇਆ, ਸਾਨੂੰ ਪਰਮਾਤਮਾ ਮਿਲਾਇਆ, ਤੁਹਾਤੋਂ ਲਈ। ਕਹਿੰਦੇ ਤੁਹਾਡੇ ਕੋਲ ਇੱਕ ਬੂੰਦ ਹੈ, ਸਾਡੇ ਕੋਲ ਸਾਗਰ ਭਰਿਆ, ਕਿਉਂ ਇਹ ਕਰਦੇ ਹੋ? ਮਹਾਰਾਜ ਕਹਿੰਦੇ ਇਹ ਮਾਲਕ ਦਾ ਹੁਕਮ ਹੈ। ਮਹਾਰਾਜ ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗ।
ਮੀਠਾ ਲੱਗ
ਸੇ ਸਾਨੂੰ ਕ੍ਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਪਰਮਾਤਮਾ ਹੈ ਉਹੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ। ਜਿਹੜੇ ਕ੍ਰੋਧ ਕਰਦੇ ਨੇ ਉਹਨਾਂ ਦਾ ਮਨ ਸੁੱਤਾ ਹੈ, ਤਾਂ ਉਹਨਾਂ ਨੂੰ ਕ੍ਰੋਧ ਆ ਰਿਹਾ। ਤ੍ਰੈ ਗੁਣਾਂ ਵਿੱਚ ਸੁੱਤਾ ਹੈ, ਜਿਹਨੂੰ ਸਤੋਗੁਣ, ਰਜੋਗੁਣ, ਤਮੋਗੁਣ ਕਹਿੰਦੇ। ਇਹ ਪੂਰਾ ਪੜ੍ਹਾਈ ਕਰਾਈ ਜਾਂਦੀ ਹੈ ਸੰਗਤ ਵਿੱਚ। ਜਦੋਂ ਆਪਾਂ ਸੰਗਤ ਬਾਰ-ਬਾਰ ਸੰਗਤ ਕਰਾਂਗੇ, ਬਾਰ-ਬਾਰ ਸੰਗਤ, ਮਨ ਸ਼ੀਤਲ ਹੋ ਜਾਂਦਾ।
ਭਗਤ ਕਬੀਰ ਜੀ ਕਹਿੰਦੇ ਮਨ ਸ਼ੀਤਲ ਪਿਆ ਪਾਇਆ ਬ੍ਰਹਮ ਗਿਆਨ। ਮਨ ਇੰਨਾ ਸ਼ੀਤਲ ਹੋ ਜਾਏਗਾ ਕਿ ਪਰਾਇਆ ਦਿਖੇ ਨਹੀਂ, ਕਿ ਤੁਹਾਨੂੰ ਕੋਈ ਪਰਾਇਆ ਦਿਖੇਗਾ ਨਹੀਂ।
ਤੇ ਤੁਸੀਂ ਕਿਹਾ
ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਵੀ ਮੈਨੂੰ ਤਾਂ ਕੋਈ ਬਗਾਰੀ ਕੋਈ ਬਗਾ ਪਰਾਇਆ ਲੱਗਦਾ ਨਹੀਂ। ਭਾਵੇਂ ਕਿ ਘਰ ਦੇ ਵਿੱਚ ਪਿੱਥੀ ਉਹਨਾਂ ਦੇ ਵੱਡੇ ਬ੍ਰਦਰ ਸੀ, ਉਹ ਕਿੰਨਾ ਦੁਬਿਧਾ ਕਰਦੇ ਸੀ ਉਹਨਾਂ ਨਾਲ, ਪਰ ਫਿਰ ਵੀ ਉਹਨਾਂ ਨੇ ਕਦੇ ਕਿਸੇ ਕ੍ਰੋਧ ਨਹੀਂ ਕੀਤਾ, ਦੁਬਿਧਾ ਨਫ਼ਰਤ ਨਹੀਂ ਕੀਤੀ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ ਵਿਚਾਰ ਕੇ, ਫਿਰ ਸਾਨੂੰ ਭੇਦ ਆ ਜਾਏਗਾ, ਫਿਰ ਸਾਨੂੰ ਕ੍ਰੋਧ ਨਹੀਂ ਆਏਗਾ, ਫਿਰ ਸਾਨੂੰ ਪਿਆਰ ਆਏਗਾ, ਕਿਉਂਕਿ ਗੁਰਬਾਣੀ ਪਿਆਰ ਦਾ ਵਿਸ਼ਾ ਹੈ।
ਤੁਸੀਂ ਹੂੰ ਕ੍ਰੋਧ ਨਹੀਂ ਆਏਗਾ। ਅੱਛਾ,
ਮਹਾਰਾਜ ਦੱਸਦੇ ਨੇ ਜਿਨ ਪ੍ਰੇਮ ਕੀਓ ਤੈਨ ਹੀ ਪ੍ਰਾਪ ਆਇਓ, ਪਿਆਰ ਦਾ ਵਿਸ਼ਾ।
ਤਿਨ ਹੀ ਪ੍ਰਾਪਤ। ਅਹ ਤੁਸੀਂ ਗੱਲ ਕਹਿ ਰਹੇ ਸੀ ਵੀ ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾ- ਸ਼ਹਾਦਤ ਹੁੰਦੇ ਆ ਤਾਂ ਸਾਈਂ ਮੀਆਂ ਮੀਰ ਜੀ ਨੂੰ ਕ੍ਰੋਧ ਆ ਜਾਂਦਾ ਤੇ ਗੁਰੂ ਸਾਹਿਬਾਨਾਂ ਦੇ ਵਿੱਚ ਇੰਨੀ ਸ਼ਕਤੀ ਸੀਗੀ ਵੀ ਬਿਨਾਂ ਹੱਥ ਚੱਕੇ, ਬਿਨਾਂ ਕੁਝ ਕੀਤੇ ਸਭ ਕੁਝ ਜਿਹੜਾ ਕਰ ਸਕਦੇ ਸੀ, ਸਭ ਕੁਝ ਖਤਮ ਵੀ ਕਰ ਸਕਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਅਸੀਂ ਦੇਖਦੇ ਹਾਂ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ, ਜੇ ਆਪਾਂ ਦੇਖਦੇ ਹਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਦੇਖਦੇ ਹਾਂ ਵੀ ਕਿੱਦਾਂ ਚਮਕੌਰ ਦੇ ਵਿੱਚ ਦਸ ਲੱਖ ਦੀਆਂ ਫੌਜਾਂ ਜਿਹੜੀਆਂ ਉਹਨਾਂ ਨੇ ਘੇਰਾ ਪਾਇਆ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਕਿਸ ਤਰੀਕੇ ਨਾਲ ਉਹਨਾਂ ਨਾਲ ਜੰਗ ਲੜਦੇ ਆ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਉੱਥੇ ਦੋ ਸ਼ਹੀਦ ਵੀ ਹੋ ਜਾਂਦੇ ਆ। ਮਤਲਬ ਚਾਹੁੰਦੇ ਤਾਂ ਆਪਣੀ ਸ਼ਕਤੀ ਹਰ ਪਾਸੇ ਉਹ ਵਰਤ ਸਕਦੇ ਸੀ।
ਹਾਂਜੀ ਬਿਲਕੁਲ। ਤੇ ਮਹਾਰਾਜ ਦੇ ਕੋਲ ਇੰਨੀ ਸ਼ਕਤੀ ਸੀਗੀ ਕਿ ਉਹ ਆਪ ਹੀ ਪਰਮਾਤਮਾ ਦਾ ਰੂਪ ਸੀਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਸੀਗਾ। ਤੇ ਫਿਰ ਉਹਨਾਂ ਨੂੰ ਇਹ ਕਾਲ ਇਸ ਕਰਕੇ ਖੇਡ ਖਿਡਾ ਰਿਹਾ ਸੀ ਕਿਉਂਕਿ ਮਹਾਰਾਜ ਨੇ ਆਉਣ ਵਾਲਾ ਸਮਾਂ ਦੇਖ ਲਿਆ ਸੀਗਾ ਕਿ ਨਕਲੀ ਗੁਰੂ ਬਹੁਤ ਬਣ ਜਾਣਗੇ, ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਗੁਰਗੱਦੀ ਦੇਣ ਦਾ ਫੈਸਲਾ ਕੀਤਾ। ਤੇ ਕਾਲ ਇਹ ਰੋਕ ਰਿਹਾ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੇ ਗੱਦੀ ਮਿਲ ਗਈ ਤੇ ਫਿਰ ਇਹ ਬਹੁਤ ਜ਼ਿਆਦਾ ਗੁਰਸਿੱਖ ਪ੍ਰੈਕਟੀਕਲ ਕਰ ਲੈਣਗੇ ਤੇ ਪਰਮਾਤਮਾ ਨੂੰ ਲੱਭ ਲੈਣਗੇ ਸਰੀਰ ਵਿੱਚੋਂ। ਤੇ ਫਿਰ ਉਸਨੇ ਔਰੰਗਜ਼ੇਬ ਦੇ ਰਾਹੀਂ, ਉਹਨਾਂ ਦਾ ਕਾਲਵਸ ਸੀਗਾ ਮਨ, ਉਹਨਾਂ ਦੇ ਰਾਹੀਂ ਗੁਰੂ ਮਹਾਰਾਜ ਨੂੰ ਘੇਰਾ ਪਵਾਇਆ, ਸ਼ਹੀਦੀਆਂ ਹੋਈਆਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਲਕ ਤੋਂ ਹੁਕਮ ਲੈ ਕੇ ਇਹ ਗੁਰਗੱਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਹੈ, ਤਾਂ ਜੋ ਮੇਰੇ ਜਿਹੜੇ ਗੁਰਸਿੱਖ।